ਦੋਸਤੋ, ਆਪਣੇ ਕੋਲੇ ਨਾ ਇੱਕ ਬੱਕਰੀ ਸੀਗੀ ਜਿਹੜੀ ਕਿ ਤਕਰੀਬਨ ਮੈਨੂੰ ਹਿਸਾਬ ਨਾਲ ਛੇਵਾਂ ਸੂਆ ਸੂਈ ਆ। ਉਹ ਚਾਰ ਸੂਈ ਤਾਂ ਆਪਣੇ ਕੋਲ ਸੂਪੀ, ਆਪਾਂ ਗਾਹਾਂ ਕਿਸ ਤੋਂ ਲੈ ਲੈ ਕੇ ਆਂਦੀ ਸੀਗੀ। ਉਹ ਬੱਕਰੀ ਨਾ ਇਸ ਵਾਰ ਦੋਸਤੋ ਬਹੁਤ ਔਖੀ ਸਵਾਈ ਹੈ ਤੇ ਇਸ ਭਰਾ ਨੇ ਸਵਾਈ ਹੈ। ਇਹਦਾ ਨਾਂ ਕਾਕਾ ਸਿੰਘ ਹੈ, ਮੇਰੇ ਪਿੰਡ ਦਾ ਹੈ, ਮਜ਼੍ਹਬੀ ਸਿੱਖਾਂ ਦਾ ਮੁੰਡਾ, ਗਰੀਬ ਘਰ ਦਾ ਮੁੰਡਾ ਹੈ। ਤੇ ਇਹ ਮੰਨੋ ਵੀ ਇਹਨੂੰ ਨਾ ਮੇਰੇ ਅਕੋਰਡਿੰਗ ਜੇ ਆਪਾਂ ਕਹੀਏ ਤਾਂ ਇਹਨੂੰ ਬੱਕਰੀਆਂ ਦੀ ਨਾ ਆਪਾਂ ਦਾਈ ਕਹਿ ਸਕਦੇ ਹਾਂ। ਬਹੁਤ ਹੀ ਜ਼ਿਆਦਾ ਤਜਰਬਾ ਹੈ ਇਸ ਭਰਾ ਨੂੰ ਬੱਕਰੀਆਂ ਨੂੰ ਸਾਂਭਣ ਦਾ, ਬੱਕਰੀਆਂ ਨੂੰ ਪਾਲਣ ਦਾ, ਬੱਕਰੀਆਂ ਨੂੰ ਸਵਾਉਣ ਦਾ, ਕੱਲੀ ਕੱਲੀ ਚੀਜ਼ ਦਾ ਪਤਾ ਬੱਕਰੀਆਂ ਬਾਰੇ ਇਹਨੂੰ, ਕਿਉਂਕਿ ਬਹੁਤ ਟਾਈਮ ਇਸ ਛੋਟੇ ਜਿਹੇ ਹੁੰਦੇ ਨੇ ਮਾਲ ਚਾਰਨ ਲੱਗ ਗਿਆ ਸੀਗਾ ਇਹ। ਤੇ ਸਾਰੀ ਨਾ ਆਪਾਂ ਵੀਡੀਓ ਬਣਾਈ ਹੈ ਤੇ ਇਹਦਾ ਮੈਂ ਨੰਬਰ ਵੀ ਤੁਹਾਨੂੰ ਦੇਊਂਗਾ, ਜੇ ਕਿਸੇ ਭਰਾ ਨੂੰ ਲੋੜ ਹੋਈ ਤਾਂ ਬਾਈ ਨੂੰ ਕੰਟੈਕਟ ਕਰ ਲਿਓ ਤੇ ਪੈਸੇ ਪਰ ਜ਼ਰੂਰ ਦਿਓ, ਕਿਉਂਕਿ ਗਰੀਬ ਘਰ ਦਾ ਮੁੰਡਾ ਮੰਗਦਾ ਕੁਛ ਨਹੀਂ ਆਪਦੇ ਮੂੰਹੋਂ ਇਹ, ਤੇ ਮਾਣ ਤਾਣ ਇਹਦਾ ਜਿਹੜਾ ਵੀ ਸ- ਮੰਗ- ਸੱਦੂ ਆ ਭਰਾ ਬਣ ਕੇ ਇਹਨੂੰ ਦਿਓ, ਕਿਉਂਕਿ ਵਿਚਾਰੇ ਨੇ ਆਪਦਾ ਵੀ ਘਰ-ਬਾਰ ਦੇਖਣਾ ਇਹਨੇ ਤੇ ਦੂਰ ਨੇੜੇ ਵੀ ਆ ਜਾਊਗਾ, ਕੋਈ ਚੱਕਰ ਨਹੀਂਗਾ। ਬਹੁਤ ਜਾਣਕਾਰੀ ਹੈ ਤੇ ਆਪਣੀ ਬੱਕਰੀ ਇਹ ਸਮਝ ਲਓ ਵੀ ਨਾ ਤਾਂ ਬੱਚੇ ਬਚ ਗਏ ਆਪਣੀ ਬੱਕਰੀ ਦੇ, ਨਾਲੇ ਬੱਕਰੀ ਬਚ ਗਈ। ਸਾਨੂੰ ਉਮੀਦ ਨਹੀਂ ਸੀਗੀ ਬੱਕਰੀ ਜਦ ਬੱਕਰੀ ਨਹੀਂ ਬਚਦੀ ਆ ਬੱਚੇ ਨਹੀਂ ਬਚਦੇ। ਆਜੋ ਮੈਂ ਵੀਡੀਓ
ਬੱਚੇ ਹਲਦੇ ਕਿਉਂ ਨਹੀਂ?
ਹੈ।
ਬੱਚੇ ਹਲਦੇ ਨਹੀਂ।
ਹਲਦੇ ਨਹੀਂ ਬੱਚੇ?
ਨਾ, ਦੁਪਹਿਰੇ ਉਹਨੇ ਜਗਜੀਤ ਨੇ ਚੱਕੀ, ਉਹ ਕਹਿੰਦਾ ਹਲਦੇ ਨੇ।
ਆ ਮਗਰ ਜੀ ਕਹਿੰਦਾ ਮੇਜਰ ਵੀ ਕਹਿੰਦਾ।
ਢਿੱਡ ਅਣਜਾਣ ਬੰਦੇ ਨੂੰ ਨਹੀਂ ਚੱਕਣਾ ਚਾਹੀਦਾ ਸੂਣ ਦੇ ਮੌਕੇ ਤੇ। ਪਹਿਲਾਂ ਇਹ ਚੱਕਿਆ ਜਾਵੇ, ਚੱਕਿਆ ਜਾਵੇ। ਸੂਣ ਦੇ ਮੌਕੇ ਤੇ ਤਾਂ ਬਲ ਪੈਂਦਾ, ਢਿੱਡ ਨਹੀਂ ਚੱਕਣਾ ਚਾਹੀਦਾ। ਬਸ ਉਹ ਸੂਈ ਜਾਂਦਾ ਨਾ ਇਹ, ਜਾਂ ਵੱਟ ਕਰਦਾ, ਢਿੱਡ ਨਾ ਚੱਕੋ।
ਅੱਛਾ ਜੀ।
ਆਪਾਂ ਨੂੰ ਹੁਣ ਇਹ ਕੀ ਪਤਾ ਵੀ ਬੱਚਾ ਮੂਹਰੇ ਜਾਂ ਮਗਰ ਹੈ, ਢਿੱਡ ਮੂਹਰੇ।
ਸਹੀ ਗੱਲ ਹੈ।
ਬੱਚਾ ਬੱਚਾ ਹੁਣ ਇਹ ਮੰਨ ਲਾ ਵੀ ਦੋਨੇ ਬੱਚੇ ਉਹ ਬਰਾਬਰ ਬਦਲ ਜੋ ਚੱਕਦੇ ਇਹ ਉੱਤੇ ਵੀ ਹੋ ਸਕਦੇ ਆ, ਕੂਲੇ ਹੁੰਦੇ ਆ ਜੇਰ ਚ, ਜਾਲੇ ਹੁੰਦੇ ਆ ਮੇਮਣੇ ਦੇ।
ਹੂੰ ਹੂੰ
ਢਿੱਡ ਚੱਕਣਾ ਹੀ ਤਾਂ ਉਹ ਹੁੰਦਾ ਹੁੰਦਾ।
ਉਹਨੇ ਹੱਥ ਲਾ ਕੋਈ ਲਾਇਆ ਸੀ, ਚੱਕਿਆ ਚੁੱਕਿਆ ਨਹੀਂ।
ਜੇ ਤਾਂ ਜਾਣਕਾਰ ਆ ਬੰਦਾ ਨੂੰ ਪਤਾ ਲੱਗਦਾ ਵੀ ਬੱਚਾ ਕਿੱਥੇ ਹੈ, ਤਾਂ ਢਿੱਡ ਚੱਕੋ, ਨਹੀਂ ਜਦੋਂ ਪਤਾ ਹੀ ਨਹੀਂ ਪਤਾ ਢਿੱਡ ਨਹੀਂ ਚੱਕਣਾ ਚਾਹੀਦਾ। ਸੂਣਾ ਐ ਥੋੜੀ ਵੀ ਢਿੱਡ ਚੱਕਦੇ ਸੂ ਪਊਗੀ। ਬੱਕਰੀ ਆਪੇ ਹੀ ਸੂ ਪੈਂਦੀ ਆ, ਸਮਾਨ ਬੱਕਰੀ ਦਾ ਆਪ ਹੀ ਸੂ ਪੈਂਦੀ।
ਹੂੰ।
ਇੱਕ ਮੌਕੇ ਤੁਸੀਂ ਹੱਥ ਹੀ ਨਾ ਲਾਉਂਦੇ ਭਾਵੇਂ।
ਇਹ ਤਾਂ ਹੋਰ ਚਾਹ ਨਹੀਂ, ਆਪੇ ਸੂ ਪੈਂਦੀ।
ਅਸੀਂ ਸਵਾਈ ਨਹੀਂ, ਇਹ ਤਾਂ ਆਪ ਹੀ ਸੂਈ ਹੈ।
ਆਪ ਹੀ ਸੁਣਦੀ ਹੈ ਕਿ ਆਪ ਇਹਦੇ ਵੇਲੇ ਤੇ ਅੰਦਰ ਬੈਠੇ ਸੀਗੇ, ਜੇ ਮੈਂ ਇੱਧਰ ਆਇਆ ਤੇ ਬੱਕਰੀ ਸੂਈ ਬੈਠੀ।
ਸਮਾਨ ਬੱਕਰੀ ਆਪ ਹੀ ਸੂ ਪੈਂਦੀ ਹੈ। ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ। ਜਦੋਂ ਹੁਣ ਤੁਸੀਂ ਢਿੱਡ ਚੱਕਿਆ, ਮੇਰੇ ਹਿਸਾਬ ਨਾਲ ਵੀ ਕੀ ਹੈ, ਢਿੱਡ ਨਹੀਂ ਚੱਕਣਾ ਵੀ ਕਰ।
ਇਹ ਚੱਕਿਆ ਚੁੱਕਿਆ ਨਹੀਂ ਅਸੀਂ।
ਮੇਮਣੇ ਇੱਥੇ ਵੇਖ ਮੂਹਰੇ ਪਸਲਾਂ ਕੋਲ ਇੱਥੇ ਆ ਰਹੇ ਨੇ ਮੇਮਣੇ। ਢੱਡੀ ਮਗਰੋਂ ਚੱਕਿਆ ਲੇਵੇ ਕਰਨ ਮੇਮਣੇ ਇਕੱਠੇ ਕਰਤੇ। ਢਿੱਡ ਨਾ ਇੱਥੋਂ ਚੱਕਿਆ ਕਿਸੇ ਬੰਦੇ ਨੇ, ਐ ਮੂਹਰੋਂ ਚੱਕਿਆ ਹੁੰਦਾ ਮੇਮਣੇ ਮਗਰ ਨੂੰ ਆ ਜਾਂਦੇ। ਮੇਰੇ ਹਿਸਾਬ ਨਾਲ ਮੂਹਰਲਾ ਮੇਮਣਾ ਜਿਹੜਾ ਕੋਈ ਆਉਂਦਾ ਸੀ ਨਾ, ਉਹੀ ਪਿੱਛੇ ਨੂੰ ਲਿਸ਼ਕ ਗਿਆ।
ਮੂਹਰੇ ਫਿਰਦੇ ਆ।
ਹੂੰ ਆ ਤੂੰ ਦੇਖ ਲੈ ਭਾਵੇਂ, ਤੈਨੂੰ ਪਤਾ ਲੱਗ ਜੂਗਾ।
ਮੈਨੂੰ ਤਾਂ ਨਹੀਂ ਪਤਾ ਲੱਗਦਾ।
ਆ ਜਾ, ਮੈਂ ਤੇਰਾ ਹੱਥ ਲਵਾਉਣਾ ਮੇਮਣੇ ਦੇ, ਤੈਨੂੰ ਆਪ ਨੂੰ ਪਤਾ ਲੱਗੂ। ਇਹ ਜੀ ਕਿਹੜੀ ਗੱਲ, ਲੱਤਾਂ ਕੋਲੋਂ ਚੱਕਿਆ ਨਾ ਤੂੰ,
ਨਾ, ਮੂਹਰੋਂ ਵੀ ਚੱਕਿਆ ਮੈਂ ਤਾਂ।
ਮਗਰੋਂ ਲੱਤਾਂ ਕੋਲੋਂ ਚੱਕਦਾ ਮੇਮਣਾ ਤਾਂ ਆ ਤੁਰਿਆ। ਤੈਨੂੰ ਮੈਂ ਦਿਖਾਉਣਾ ਮੇਮਣਾ ਕਿੱਥੇ ਬੈਠਾ ਆ ਸੀ। ਮੇਮਣਾ ਤਾਂ ਮੂਹਰਲੀਆਂ ਪੱਸਣਾਂ ਕੋਲੇ ਆ, ਮੇਮਣਾ ਦਾ ਤਿੰਨ ਹੈ।
ਚੱਲ ਕੋਈ ਨਹੀਂ, ਪੁੱਛ ਕੇ ਸਮਾ ਲਾ।
ਚਲੋ ਤਾਂ ਕਿਵੇਂ ਹੋਊਗਾ ਜਿਹੜਾ ਹੁਣ ਹੋ ਹੀ ਗਿਆ।
ਇੱਥੇ ਬੜੀ
ਹੂੰ
ਨੀਵਾਂ ਬਹਿ ਕੇ
ਹੱਥ ਰੱਖੇ ਮੈਂ ਰੱਖਣ ਨਹੀਂ
ਇੱਥੇ ਮੇਮਣਾ
ਮੇਮਣਾ ਮੂਹਰੇ ਪੱਸਣਾ ਇਹ ਇੱਥੇ ਆ ਮੇਮਣਾ ਆ ਸੀ ਇੱਥੇ, ਤੇ ਮੇਮਣਾ ਨੇ ਇੱਥੇ ਹੋਣਾ ਸੀ। ਆਹ ਦੇਖ ਲੇਵਾ ਕਿੱਥੇ ਆ ਮੇਰਾ ਹੱਥ ਇੱਥੇ ਹੋਣਾ, ਮੇਮਣਾ ਇੱਥੇ ਆ।
ਨਹੀਂ, ਇੱਥੋਂ ਤਾਂ ਐ ਚੱਕਿਆ ਸੀ ਮੈਂ ਇਹਨੂੰ, ਮੂਹਰੋਂ ਪਾ ਕੇ ਹੱਥ ਐ।
ਬਾਈ ਤਾਂ ਹੀ ਨਹੀਂ ਨੇੜੇ ਤੇੜੇ ਹੈ ਨੀਗਾ, ਨੇੜੇ ਤੇੜੇ ਹੈ ਨਹੀਂ ਹੋਣਾ।
ਹੂੰ
ਲੈ ਮੁੱਧੀ ਕਰ ਇਹਨੂੰ, ਖੜੇ ਬਾਹ ਨੂੰ ਪਹਿਲਾਂ ਬਾਹ ਛੱਡ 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 ਦੇ, ਛੱਡ ਦੇ, ਬਿਠਾ।
ਬਿਠਾ ਇਹਨੂੰ, ਬਿਠਾ
ਆ ਗੋਡੀ ਫੜੀ ਤੂੰ, ਐ ਐ ਗੋਡੀ ਫੜ ਕੇ ਰੱਖੀ, ਗੋਡੀ ਐ ਗੋਡੀ ਫੜ ਕੇ ਰੱਖੀ ਵੀ ਨਾ ਧੜਕ ਦੇਣੇ ਡਿੱਗੇ। ਇੱਧਰਲੇ ਪਾਸੇ ਬਹਿੰਦੀ ਐ ਰੋਜ਼, ਇੱਧਰ ਨਾ ਬਹਿੰਦੀ।
ਹੂੰ ਮਹਿੰਦੀ ਤਾਂ ਇੱਧਰ ਹੀ ਹੈ ਇਹ।
ਹਾਂ ਚੱਲ ਬੈਠੋ, ਮੁੱਧੀ ਕਰ ਇਹਨੂੰ।
ਇਹ ਆਈ ਲੋਟ।
ਹੂੰ ਮੁੱਧੀ ਕਰਾਂਗੇ। ਲੱਤਾਂ ਫੜ ਇੱਧਰੋਂ, ਇੱਧਰੋਂ ਮੂਹਰੇ ਲੱਤਾਂ ਫੜ ਇਹਨੂੰ ਇਹ ਐਂ ਕਰਕੇ ਘੁਮਾ ਇਹਨੂੰ, ਮੁੱਧੀ ਕਰ। ਤੂੜੀ ਨਾ ਪਾਈ ਅੱਖ 'ਚ, ਐ ਸਿਰ ਥੱਲੇ ਹੱਥ ਰੱਖੀ ਤੇ ਤੂੜੀ ਨਾ ਪਵੇ।
ਲੈ ਲੈ ਸਰ ਥੱਲੇ
ਛੱਡ ਦੇ ਤੂੰ ਮਗਰੋਂ ਛੱਡ,
ਬਸ ਬਸ, ਨਹੀਂ ਪੈਂਦੀ, ਨਹੀਂ ਪੈਂਦੀ।
ਤੂੜੀ ਨਾ ਪਵੇ ਚੰਗਾ। ਲੈ ਤੂੰ ਆ ਆਹ ਲੱਤਾਂ ਫੜ ਦੀਆਂ ਮਗਰਲੀਆਂ, ਐ ਪਲਟਾ ਮਾਰ।
ਲੈ ਲੈ
ਦੇਖੀ ਆਪਾਂ ਆਹ ਬੱਕਰੀ ਆ ਮੰਨ ਲਾ ਹੁਣ ਐ ਤੇ ਐ ਆ ਦੋਨੇ ਪਾਸੇ ਹੈ।
ਦੋਨੇ ਲੋਡ ਮਾਰਨਾ
ਇੱਧਰ ਨੂੰ ਜਾਣ ਦੇ ਹੁਣ, ਤੁਹਾਡੇ ਕੰਨੀ ਜਾਣ ਦੇ।
ਤੇਰੇ ਕੰਨ ਜਾਣ ਜਾਂਦਾ ਹੈ।
ਲੈ,
ਹਾਂ ਜਾਣ ਦੇ ਨੂੰ ਐ ਨੇੜੇ ਫੜ, ਤੇ ਥੱਲੇ ਇਹਦੇ ਤੂੜੀ ਨਾ ਪਵੇ ਅੱਖਾਂ 'ਚ।
ਹੂੰ ਨਹੀਂ ਪੈਂਦੀ ਹੱਥ ਤਾਂ ਅੱਖਾਂ ਤਾਂ ਮੇਰੇ ਉੱਤੇ ਹੈ।
ਨਹੀਂ ਪੈਂਦੀ।
ਆ ਜਾਂਦੇ ਮੇਰੇ ਕੰਨੀ ਹੌਲੀ ਹੌਲੀ, ਇੱਕੋ ਜਿਹੀ ਆਉਣ ਦੇ, ਇੱਕੋ ਜਿਹੀ, ਇੱਕੋ ਜਿਹੀ ਆਉਣ ਦੇ।
ਕੋਈ ਨਹੀਂ, ਕੋਈ ਨਹੀਂ ਮੰਨਦਾ।
ਬਸ ਇੱਥੇ ਰੋਕ ਲਾ। ਅਸੀਂ ਕਹਿੰਦੇ ਥੱਲੇ ਥਾਂ ਕੱਚਾ ਹੋਵੇ,
ਇੰਨਾ ਤਾਂ ਕਦੇ ਹੋਈ ਨਹੀਂ ਸੀ ਇਹਨੂੰ, ਇਹ ਤਾਂ ਆਪਦੀ ਆਪ ਹੀ ਸੂ ਪਾਉਂਦੀ ਸੀ। ਸਾਨੂੰ ਤਾਂ ਸੂਣ ਤੋਂ ਬਾਅਦ ਪਤਾ ਲੱਗਦਾ ਸੀ ਇਹਦਾ ਵੀ ਸੂਪੀ ਹੈ।
ਕੱਚਾ ਹੋਵੇ ਥਾਂ।
ਬਸ ਜਿਹੜਾ ਕੁਛ ਨਹੀਂ ਹੋਣਾ ਹੁੰਦਾ ਫਿਰ ਐਂ ਹੁੰਦਾ।
ਲੱਤ ਅੱਛੀ ਰੱਖ,
ਲਓ ਜੀ,
ਇਕੱਠੀ ਰੱਖ
ਜਾਣ ਦੇ ਪਰੇ ਨੂੰ ਥੋੜੀ ਥੋੜੀ। ਧੌਣ ਕੰਨੀ ਧਿਆਨ ਰੱਖੀ, ਤੂੜੀ ਨਾ ਪਵੇ ਅੱਖ 'ਚ ਤੇ।
ਅੱਲਾ ਚੱਲੀ ਨਾ ਸੈੱਟ ਹੋ ਜਾਣਗੇ ਨਾ ਹੁਣ।
ਹਾਂ
ਦੋ ਤਾਂ ਹੈਗੀ ਆ ਪੱਕਾ ਹਨਾ?
ਦੋ ਤਾਂ ਪੱਕੇ, ਮੈਨੂੰ ਤਿੰਨ ਲੱਗਦੇ ਹੁੰਦਾ, ਤਿੰਨ ਮੇਮਣੇ ਦੋਨੇ ਵੱਖੀਆਂ ਚਾਰੇ ਮੇਮਣੇ, ਮੈਨੂੰ ਲੱਗਦਾ ਤਿੰਨ ਨਾ ਹੁਣ ਇੱਕ ਵਿਚਾਲੇ ਖੜਾ ਹੋਵੇ।
ਦੋ ਹੀ ਹੋਣਗੇ।
ਤਿੰਨੇ ਇਕੱਠੇ ਹੋ ਰਹੇ ਨਾ ਮੇਰੇ ਦੋ, ਜੇ ਦੋ ਆ ਚਾਹੇ ਤਿੰਨ ਇਕੱਠੇ ਹੋ ਗਏ ਮੇਮਣੇ। ਆ ਜਾਣ ਦੇ ਉਰੇ ਨੂੰ, ਉਲਟਾ ਇਹਨੂੰ। ਬਸ ਇੱਥੇ ਬਸ ਆ ਥੋੜੇ ਨਵਾਈ ਦਿੱਤਾ ਮੇਰੇ ਕੰਨੀ,
ਲੈ ਲੈ
ਇਧਰੋਂ ਇਧਰੋਂ।
ਮੇਰੇ ਕੰਨੀ
ਲੈ,
ਮਗਰ ਨਿਗਾਹ ਰੱਖੀ, ਕਈ ਵਾਰੀ ਖੁਰੀ ਕਰੀ ਆ ਜਾਂਦੀ ਹੈ ਨਾ।
ਕੋਈ ਨਹੀਂ ਕੋਈ ਨਹੀਂ, ਹੋ ਗਿਆ।
ਆ ਗਿਆ ਮੇਮਣਾ ਇੱਥੇ ਬੱਕੀ ਚ ਆ ਗਿਆ। ਜਾਣ ਦੇ ਬਾਈ, ਜਾਣ ਦੇ ਹੌਲੀ ਹੌਲੀ।
ਬਸ ਬਸ।
ਆ ਦੇਖ ਇੱਥੇ ਹੈਗਾ, ਤੇਰਾ ਵੀ ਹੱਥ ਲਵਾਵਾਂ ਲਾਈ ਫਿਰ ਇੱਥੇ ਤੈਨੂੰ ਪਤਾ ਲੱਗ ਜੂ।
ਹੂੰ, ਆ ਆ ਗਿਆ।
ਆ ਦੇਖ ਦੇਖ ਇੱਥੇ ਫਿਰਦਾ ਸੀ ਮੇਮਣੇ ਨੇ ਹੋਣਾ ਸੀ ਇੱਥੇ ਲੇਵੇ ਚ, ਲੇਵੇ ਚ ਹੋਣਾ ਸੀ ਮੇਮਣੇ ਨੇ।
ਹਾਂ, ਹੂੰ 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 ਵੀ ਤਕਲੀਫ ਆਉਣੀ ਇਹਨੂੰ ਫਿਰ। ਹੂੰ, ਉਹ ਵੀ ਆਉਣੀ ਹੈ।
ਹਾਂ,
ਸਵਾਹ ਤਾਂ ਲਵਾਂਗੇ, ਕਈ ਵਾਰੀ ਬੱਚੇ ਦੇ ਮੂੰਹ 'ਚ ਪਾਣੀ ਪੂਣੀ ਪੈ ਜਾਂਦਾ। ਜੇ ਉਹ ਉਦੋਂ ਮੈਨੂੰ ਸੱਦਿਆ ਹੁੰਦਾ ਦੁਪਹਿਰੇ ਦੁਪਹਿਰੇ, ਫਿਰ ਬਸ ਉਹ ਦੋ ਮਿੰਟ ਹੀ ਲੱਗਦੇ। ਉਸ ਤੋਂ ਬਾਅਦ ਐ ਮੇਮਣੇ ਉਹਨਾਂ ਜਿੰਨਾ ਮੇਮਣੇ ਜਿਵੇਂ ਮੰਨ ਲਾ ਆਪਣਾ ਟਾਈਮ।
ਸਾਡਾ ਖਾਲਸਾ ਤਾਂ ਤੜਕੇ ਦਾ ਆਖੀ ਜਾਂਦਾ, ਕਹਿੰਦਾ ਯਾਰ ਪੁੜੇ ਪੜੇ ਭਰ ਰੱਖੇ ਆ, ਬੱਕਰੀ ਸੂਗੀ ਅੱਜ।
ਹਾਂ,
ਐ ਹੁਣ ਆਪਾਂ ਨੂੰ ਕੀ ਪਤਾ ਵੀ ਐ ਹੋਊਗੀ।
ਹੂੰ, ਤੇ ਦੁਪਹਿਰੇ ਜੇ ਮੈਂ ਇਹਨੂੰ ਆਖਿਆ ਯਾਰ, ਮੈਂ ਕਿਹਾ ਮੈਨੂੰ ਐ ਲੱਗਦੀ ਵੀ ਢਿੱਲੀ ਹੈ ਬੱਕਰੀ।
ਆ ਜਾਂਦੇ ਮੇਰੇ ਕੰਨੀ ਆਉਣ ਦੇ, ਮੇਰੇ ਕੰਨੀ ਆਉਣ ਦੇ ਇੱਥੇ ਬਸ ਜਾਣ ਦੇ ਪਰੇ। ਬਸ ਇੱਕ ਦੋ ਅਲਟੇ ਪਲਟੇ ਹੀ ਲਵਾ ਦੇ ਬਸ ਹੁਣ ਸਿੱਧੇ ਐ ਨੂੰ ਆ ਜਾਣ ਦਿਓ ਤੇ ਐ ਨੂੰ ਵਗ ਜਾਣ ਦਿਓ, ਬਸ ਜਾਣ ਦਿਓ ਇੱਧਰ ਨੂੰ, ਜਾਣ ਦਿਓ, ਆ ਜਾਣ ਦਿਓ ਮੇਰੇ ਕੰਨੀ, ਜਾਣ ਦੇ ਪਰੇ, ਆ ਜਾਣ ਦੇ ਮੇਰੇ ਕੰਨੀ, ਜਾਣ ਦੇ ਪਰੇ। ਹਾਂ, ਮੇਮਣੇ ਇਕੱਠੇ ਹੋ ਗਏ ਦੋਨੇ, ਇੱਕ ਤਾਂ ਆਹ ਸੀਗਾ, ਇੱਕ ਆਹ ਸੀ, ਇੱਥੇ ਹੋ ਗਏ ਦੋਨੇ ਬਰਾਬਰ ਬਰੋਬਰ ਹੋ ਰਹੇ ਨਾ। ਅੱਗੜੇ ਪਿਛੜੇ ਹੋ ਕੇ ਨਾਲ ਦੀ ਨਾਲ ਬਾਹਰ ਆ ਜਾਣਗੇ ਬਸ। ਲੈ ਆਉਣ ਦੇ,
ਇਹਨੂੰ ਜੇ ਆਪਾਂ ਮੂਹਰੇ ਚੱਕ ਦਈਏ ਮਗਰ ਨੂੰ,
ਚੱਕਾਂਗੇ ਚੱਕਾਂਗੇ, ਇੱਕ ਮਿੰਟ ਚੱਕਾਂਗੇ।
ਮੂਹਰੇ ਪੱਤਾ ਕਰਕੇ ਮੈਂ ਹੁਣ ਚੱਕਦਾ ਨਹੀਂ।
ਇੱਥੇ ਹੋਣਗੇ ਅੱਡੋ ਬਾਟੀ ਨਾ, ਅੱਡੋ ਬਾਟੀ ਹੋਣਗੇ, ਮੂਹਰੇ ਚੱਕਣ ਦਾ ਫੇਰ ਹੀ ਫਾਇਦਾ।
ਹੂੰ,
ਚਲ ਜਾਣ ਦੇ, ਪਰੇ ਨੂੰ ਜਾਣ ਦੇ। ਇਧਰੋਂ ਛੱਡ ਦੇ ਜੀ, ਛੱਡੀ ਲੱਤਾਂ ਤੋਂ ਇੱਧਰੋਂ ਮਗਰੋਂ।
ਲੈ।
ਬਸ ਬਸ, ਕੋਈ ਗੱਲ ਨਹੀਂ। ਬਸ ਬੈਠਣ ਦੇ, ਸਿੱਧੀ ਸਿੱਧੇ ਰੋਟ ਬੈਠਣ ਦੇ ਬਸ।
ਐਸੇ ਲੋਟੀ
ਹਾਂ, ਬਹਿ ਜਾਣ ਇੱਕ ਮਿੰਟ, ਬੈਠਣ ਦੇ ਇੱਕ ਦੋ ਮਿੰਟ, ਮੇਮਣੇ ਰਿਸ਼ਕਣਗੇ।
ਖੜੀ ਹੁੰਦੀ ਐ, ਹੋ ਜਾਂਦੇ।
ਕੋਈ ਕੋਈ ਇੱਕ ਮਿੰਟ ਖੜ ਖੜ ਖੜ, ਬਾਵਾਂਗੇ ਬਾਵਾਂਗੇ, ਬਾਹਲਾ ਚਿਰ ਨਹੀਂ ਖੜੀ ਕਰਨੀ ਸੀ।
ਆ ਦਿੰਦੇ।
ਹੁਣ ਤਾਂ ਖੜੀ ਵੀ ਆਪੇ ਹੋ ਗਈ ਪਹਿਲਾਂ ਤਾਂ ਹੁੰਦੀ ਨਹੀਂ।
ਨਾ ਨਾ, ਖੜੀ ਨਹੀਂ ਕਰਨੀ, ਖੜੀ ਕਰਨੀ ਢਿੱਡ ਤੇ ਦਾਬ ਰਹਿਣ ਦੇ ਮਾੜੀ ਜਿਹੀ।
ਹੂੰ ਹੂੰ
ਇਹ ਪਰਲੇ ਪਰਲੇ ਸਾਈਡ ਬਹਿੰਦੀ ਹੈ, ਇੱਧਰ ਇੱਧਰ ਨੂੰ ਬਹਿੰਦੀ ਹੈ, ਐ ਨਹੀਂ ਬਹਿੰਦੀ, ਇੱਧਰਲੀ ਸਾਈਡ ਬਹਿੰਦੀ ਹੈ ਇਹ।
ਹੂੰ
ਬਸ ਕੋਈ ਇੱਧਰ ਹੀ ਸਾਈਡ ਬਹਿੰਦਾ, ਕੋਈ ਇੱਧਰ ਹੀ ਸਾਈਡ ਬਹਿੰਦਾ।
ਹੂੰ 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 ਕੋਈ ਵਿਚਾਲੇ ਬੰਦਾ।
ਹੂੰ, ਬੈਠੀ ਹੈ, ਛੱਡ ਦੇ ਇੱਕ ਮਿੰਟ ਤੱਕ ਬਸ, ਇਹ ਦੇਖਦਾ ਕੀ ਬਣਦਾ।
ਰੋਕ ਲੈ ਇਹਨੂੰ ਕੋਈ ਚੱਲ ਨਹੀਂ। ਜਿਹੜੀ ਆਹ ਆਹ ਕਹਿੰਦਾ ਤੂੰ ਵੀ ਇਹ ਹੋ ਜੇ।
ਇੱਕ ਤਾਂ
ਹਾਂ, ਇਹ ਚ ਜ਼ਹਿਰ ਵਾਲੀ ਗੱਲ ਹੈ।
ਹੂੰ।
ਇੱਕ ਤਾਂ ਪਟ- ਪਾ- ਪਾਣੀ ਵਾਲੀ ਮਟਾਂਡੀ ਹੁੰਦੀ ਹੈ ਯਾਰ,
ਅੱਛਾ, ਜੇ ਇਹ ਵਿੱਚ ਫੁੱਟ ਜੇ ਫਿਰ ਮੂੰਹ 'ਚ ਪਾਣੀ ਪੈ ਜਾਂਦਾ ਹੈ।
ਐ ਮੂੰਹ ਚ ਪਾਣੀ, ਬੱਚਾ ਮਰ ਜਾਂਦਾ ਫਿਰ।
ਇੱਕ ਬੱਚੇ ਵਾਲੀ ਹੁੰਦੀ ਹੈ।
ਅੱਛਾ ਅੱਛਾ, ਜਿਹੜੀ ਆਹ ਹੁਣ ਆਈ ਵੀ ਹੈ।
ਇਹ ਫੁੱਟ ਇਹ ਫੁੱਟੀ ਨਹੀਂ, ਇਹ ਫੁੱਟੀ ਨਹੀਂ, ਛੇਤੀ ਛੇਤੀ ਨਹੀਂ ਫੁੱਟਦੀ ਹੁੰਦੀ ਇਹ, ਛੇਤੀ ਇਹ ਤਾਂ ਫੁੱਟਦੀ ਨਹੀਂ।
ਅੱਛਾ, ਇੱਕ ਹੋਰ ਆਊਗੀ।
ਹਾਂ, ਹੋਰ ਆਊਗੀ, ਉਹ ਚ ਸਿਰ ਹੁੰਦਾ।
ਅੱਛਾ, ਉਹਦੇ 'ਚ ਫਿਰ ਹੈ।
ਮੈਂ ਤੈਨੂੰ ਇੰਨੀ ਗਰੰਟੀ ਦੇਣਾ, ਜੇ ਬੱਚਾ ਮੈਂ ਇੱਥੇ ਸਿਰ ਦੱਸਣ ਸਾਰ ਤੈਨੂੰ ਦੱਸ ਦੂੰ ਵੀ ਪੱਠ ਹੈ ਕਿ ਬੱਕਰਾ। ਬੱਚਾ ਅੰਦਰ ਹੋਊਗਾ ਨਾ, ਤੈਨੂੰ ਮੈਂ ਇੱਥੋਂ ਜਾਲਾ ਫੜ ਕੇ ਦੱਸ ਦੂੰ ਵੀ ਬੱ- ਬੱਕਰਾ ਜਾਂ ਪੱਠ ਹੈ।
ਹੂੰ।
ਫਿਰ ਤੂੰ ਗਰੰਟੀ ਮੰਨ ਜਾਏਂਗਾ ਵੀ ਵਾਕਈ ਡਾਕਟਰ ਹੈ।
ਠੀਕ ਹੈ ਗੱਲ।
ਤੈਨੂੰ ਜਾਲਾ ਫੜ ਕੇ ਦੱਸ ਦੂੰ ਇੱਥੋਂ ਮੈਂ ਵੀ ਬੱਕਰਾ ਜਾਂ ਪੱਠ ਹੈ। ਕੁਦਰਤ ਵੱਲੋਂ ਨੱਬੇ ਪਰਸੈਂਟ ਤਾਂ ਮੇਰੀ ਗੱਲ ਸੱਚ ਹੋਊਗੀ ਤੇ ਦਸ ਪਰਸੈਂਟ ਗਲਤ ਹੋ ਜਾਂਦੀ ਕਈ ਵਾਰ।
ਹਾਂ ਵੀ ਕਈ ਵਾਰੀ ਹੋ ਜਾਂਦਾਗਾ।
ਤੈਨੂੰ ਮੈਂ ਐਵੇਂ ਬਾਹਲਾ ਉਹ ਕਰੀ ਜਾਵਾਂ।
ਹਾਂ, ਵਡਿਆਈ ਕਰੀ ਜਾਵਾਂ।
ਹਾਂ, ਦਸ ਪਰਸੈਂਟ ਉਹ ਹੋ ਵੀ ਜਾਂਦੀ।
ਆ ਆ ਗਿਆ ਦੂਜਾ ਵੀ ਆ ਮਿਲੇ।
ਇਹ ਬੱਕਰੀ ਆਪੇ ਸੂੰਦੀ ਨਹੀਂ ਸੀ, ਇਹ ਆਪੇ ਨਹੀਂ ਸੂੰਦੀ, ਇਹ ਸਵਾਉਣ ਵਾਲੀ ਹੈ।
ਐਤਕੀ ਨਹੀਂ, ਹਾਂ ਐਤਕੀ ਹੋਈ ਆ ਉਹਦਾ ਸਮਾਨ
ਹਾਂ,
ਇਹ ਪਹਿਲਾਂ ਤਾਂ ਯਾਰ ਪਤਾ ਹੀ ਨਹੀਂ ਲੱਗਦਾ ਸਾਨੂੰ।
ਬੱਕਰੀ। ਪਹਿਲਾਂ ਤਾਂ ਪਹਿਲਾਂ ਤਾਂ ਆਪਦੀ ਆਪ ਹੀ ਸੂੰਦੀ ਸੀ ਇਹ, ਅੱਜ ਤੱਕ ਹੋਈ ਨਹੀਂ ਕਦੇ।
ਪਹਿਲਾਂ ਆਪ ਦੀ ਆਪ ਹੀ ਸੂੰਦੀ ਸੀ।
ਚਾਰ ਚੌਥਾ ਸੂਆ ਸੂੰਦੀ ਆਪਣੇ ਕੋਲ ਇਹ।
ਹੂੰ।
ਹੋਇਆ ਪਹਿਲੀ ਵਾਰ ਇਹਦੇ ਨਾਲ। ਪਹਿਲਾਂ ਤਾਂ ਸਾਨੂੰ ਬਾਅਦ ਚ ਪਤਾ ਲੱਗਦਾ ਸੀ ਉਹ ਸੂ ਪਾਉਂਦੀ ਸੀ ਇਹ।
ਇਹ ਗੱਲ ਐਦੂ ਗਾਂਹ ਵਾਸਤੇ ਮੈਂ ਤੈਨੂੰ ਦੱਸਦਾ, ਜੇ ਪਸ਼ੂ ਸੂਵੇ ਉਹਦਾ ਢਿੱਡ ਨਾ ਚੱਕੀ।
ਹੂੰ।
ਜੇ ਤੈਨੂੰ ਜਾਣਕਾਰੀ ਹੈਗੀ ਤਾਂ ਚੱਕੀ, ਬਿਨ ਜਾਣਕਾਰੀ ਤੋਂ ਢਿੱਡ ਨਾ ਚੱਕੀ।
ਅੱਛਾ। ਹੂੰ। ਸਹੀ ਹੈ।
ਤੈਨੂੰ ਕੀ ਪਤਾ ਵੀ ਬੱਚਾ ਕਿਹੜੇ ਲੋਟ ਹੈ, ਵੀ ਪੁੱਠ ਪੈਰਾ ਜਾਂ ਇਹ ਸਿੱਧਾ ਹੈ, ਤੈਨੂੰ ਐ ਹੀ ਨਹੀਂ ਜਦੋਂ ਪਤਾ, ਜਾਂ ਤੈਨੂੰ ਐ ਨਹੀਂ ਪਤਾ ਵੀ ਦੋ ਆ ਦੇ ਅੰਦਰ ਤਿੰਨ ਆ, ਫਿਰ ਤੈਨੂੰ ਢਿੱਡ ਚੱਕਣ ਦਾ ਫਾਇਦਾ ਨਹੀਂ।
ਨਹੀਂ, ਆਪਾਂ ਨੂੰ ਤਾਂ ਕੋਈ ਜਾਣਕਾਰੀ ਨਹੀਂ ਭਰਾਵਾ ਇਹ। ਨਾ ਨਾ, ਆਪਾਂ ਨੂੰ ਕਾਹੇ ਦਾ ਨਹੀਂ ਪਤਾ।
ਇਹਦੇ ਚ ਆਊਗਾ।
ਹੂੰ। ਦੋਨੇ ਤੇ ਜਿੰਨੇ ਹੋਏ ਇਹਦੇ ਵਿੱਚ ਹੀ ਹੋਣਗੇ ਸਾਰੇ ਉਹ।
ਨਾ, ਇੱਕ ਚ ਨਹੀਂ ਹੁੰਦੇ, ਕਈ ਵਾਰੀ ਜੇਰਾ ਦੋ ਵੀ ਹੁੰਦੇ ਨੇ, ਕਈ ਵਾਰੀ ਜੇਰ ਇੱਕ ਵੀ ਹੁੰਦੇ।
ਕਿ
ਮੇਮਣੇ ਅੱਡੋ ਅੱਡ ਆਉਣਗੇ, ਜੇਰ ਇੱਕ ਵੀ ਪੈ ਸਕਦੀ ਹੈ।
ਅੱਛਾ।
ਹੂੰ, ਆ ਜਾ ਬਾਈ, ਕੋਈ ਗੱਲ ਨਹੀਂ। ਮਗਰਲੇ ਜਿਹੜੇ ਦੋ ਇਕੱਠੇ ਨੇ ਭੈਣ ਨੇ,
ਫੁੱਟ ਗਈ ਇਹ ਤਾਂ।
ਪਰ ਜ਼ੋਰ ਲਾਉਂਦੇ,
ਇਕੱਠੇ ਨੇ, ਕੋਈ ਇਹਦਾ ਫੁੱਟ ਜਾਂਦੇ।
ਜ਼ੋਰ ਲਾਉਂਦੇ, ਕੋਈ ਨਹੀਂ।
ਦੋਨੇ ਇਕੱਠੇ ਆ।
ਹੂੰ, ਹੁਣ ਨਹੀਂ ਛੱਡਦਾ ਸਵਾਈ ਬਿਨਾਂ। ਕੱਲਾ ਸਿਰ ਆ ਰਿਹਾ ਮੇਮਣੇ ਦੀ, ਖੁਰੀ ਨਹੀਂ, ਇੱਕ ਖੁਰੀ ਹੈ ਨਾਲ, ਇੱਕ ਬਾਹੂ ਮੁੜਿਆ ਪਿਆ ਸ਼ਾਇਦ ਫੜ
ਹਾਂ,
ਬੜਾ ਮਾੜੀ ਆ, ਤਾਂ ਹੀ ਤਾਂ ਇੰਨਾ ਜ਼ੋਰ ਲਾਈ ਜਾਂਦੀ ਹੈ।
ਇੱਕ ਇੱਕ ਖੁਰ ਮੁੜ ਗਿਆ,
ਅੱਜ ਤਾਂ ਹੁਣ ਇੰਨੇ ਚਿਰ ਤਾਂ ਨਹੀਂ ਇੰਨੇ ਜ਼ੋਰ ਲਾਈ ਤੋਂ ਸੂ ਪੈਂਦੀ ਨਹੀਂ ਬੱਕਰੀ।
ਤੇ ਹੋਰ ਜ਼ੋਰ ਬਹੁਤ ਟਾਈਮ ਦਾ ਲਾਈ ਜਾਂਦੀ ਹੈ ਇਹ।
ਹਾਂ,
ਇੱਕ ਖੁਰ ਮੁੜ ਗਿਆ, ਇੱਕ ਰਹਿ ਗਿਆ। ਆ ਇੱਕ ਆ ਗਿਆ।
ਹੂੰ।
ਬੱਕਰਾ ਹੈ। ਸਿਰ ਹੀ ਹੈ ਨਾ ਕੱਲਾ, ਹੋਰ ਤਾਂ ਕੁਝ ਨਹੀਂ ਦੇਖਿਆ ਆਪਾਂ।
ਹੂੰ।
ਬੱਕਰਾ ਹੈ। ਆ ਦੇ ਬਾਹੂ ਮੁੜ ਗਿਆ ਨਾ, ਮੈਨੂੰ ਪਹਿਲਾਂ ਦੱਸਿਆ ਨਾ ਵੀ ਇੱਕ ਬਾਹੂ ਮੁੜ ਗਿਆ।
ਹੂੰ।
ਚੱਲ ਵੀ ਪੂੰਝੀ ਵਾਲੇ ਜੂੜੇ ਦੇ
ਕੋਈ ਨਹੀਂ ਕੋਈ ਨੀ, ਇੱਕ ਮਿੰਟ ਖੜ ਜਾ, ਕੁਛ ਨਹੀਂ ਹੁੰਦਾ ਜਦੇ ਜੀਵਤਾ ਬੱਕਰੇ। ਵਾਹ ਵਾਹ ਵਾਹ, ਪਰਮਾਤਮਾ ਨੇ ਆਹ ਵਾਲੀ ਸੋਹਣੀ ਸੁਣ ਲਈ।
ਹੂੰ।
ਮੈਨੂੰ ਐ ਸੀ, ਮੈਂ ਕਿਹਾ ਜਾਉਂਦੇ ਨਹੀਂ।
ਮੂੰਹ ਚੋਂ ਨਿਕਲ ਜਾਣਗੇ।
ਹੂੰ ਹੁਣ ਕੋਈ ਚੱਕਰ ਨਹੀਂ, ਇੱਕ ਬੱਚਾ ਹੈਗਾ ਨਾ, ਦੂਜਾ ਆਟੋਮੈਟਿਕ ਸਿੱਧਾ ਹੋ ਜੂ ਆਪ ਦੀ ਆਪ।
ਹੂੰ।
ਆ ਤੇਰੇ ਦੁੱਧ ਤੇ ਕਿਉਂ ਨੇ ਕੰਮ ਕਰਿਆ?
ਹਾਂ, ਫਿਰ ਕਿੱਥੇ ਦੋਨੇ ਇਕੱਠੇ ਹੋਣੇ ਯਾਰ, ਫਿਰ ਫਰਕ ਤਾਂ ਹੁੰਦਾ ਹੀ ਹੈ ਨਾ।
ਐ ਕਰ, ਖਾਲੀ ਗੱਟਾ ਜਾਂ ਬੋਰੀ ਹੈਗੀ ਐ,
ਹਾਂ ਹਾਂ, ਲੈ ਮੈਨੂੰ ਫੜ। ਵਿੱਚੋਂ ਕੱਟ ਲਿਆ ਕਰ ਮਾੜਾ ਜਿਹਾ ਸਾਈਡ ਵਾਲਾ।
ਖਾਲੀ ਬੋਰੀ ਜਾਂ।